ਹਾਂਜੀ ਮਿੱਤਰੋ, ਆ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਕੰਪਲੀਟ ਵੀਡੀਓ ਦੇਖਣਾ। ਤਿੰਨ ਚਾਰ ਮਿੰਟ ਦੇ ਨਾਲ ਕੋਈ ਗੱਡਾ ਨਹੀਂ ਲੱਦਿਆ ਜਾਂਦਾ ਜੇ ਵੀਡੀਓ ਦੇਖ ਰਹੇ ਹੋ ਤਾਂ, ਤੇ ਧੰਨਵਾਦ ਹੋਵੇਗਾ। ਆ ਦੇਖੋ ਹੋਇਆ ਕਿ ਆ ਲੜਕੀ ਜਿਹੜੀ ਹੈ ਇਹ ਆਈਲੈਟਸ ਦਾ ਕੋਰਸ ਕਰਦੀ ਸੀ ਤੇ ਇਹ ਆਪਣੀ ਮਾਂ ਨੂੰ ਕਹਿੰਦੀ ਵੀ ਮੈਂ ਚੱਲੀ ਆ ਤੇ ਮੈਂ ਸ਼ਾਮ ਨੂੰ ਵਾਪਸ ਆ ਜਾਵਾਂਗੀ। ਤੇ ਆ ਦੇਖੋ, ਆ ਪਤੀ ਪਤਨੀ ਦੋਨੋਂ ਜਣੇ ਇਕੱਲੇ ਘਰੇ ਰਹਿ ਗਏ। ਤੇ ਹੁਣ ਹੋਇਆ ਕੀ ਹੈ, ਠੰਡ ਦਾ ਮੌਸਮ ਹੈ, ਪਰ ਕਈ ਵਾਰੀ ਠੰਡ ਜਿੰਨੀ ਮਰਜ਼ੀ ਹੋਵੇ, ਜਿੱਥੇ ਬੰਦੇ ਨੇ ਜਾਣਾ ਹੈ ਉੱਥੇ ਜਾਣਾ ਹੀ ਪੈਂਦਾ ਹੈ। ਹੋਇਆ ਕੀ, ਔਰਤ ਕਹਿੰਦੀ ਵੀ ਮੇਰੀਆਂ ਸਹੇਲੀਆਂ ਤੇ ਅਸੀਂ ਰਲ ਕੇ ਨਾ ਆਪਣੇ ਇੱਥੇ ਫਲਾਣੇ ਦੇ ਘਰੇ ਕੋਈ ਮਰਗ ਹੋਈ ਸੀ ਆ ਨਾਲ ਦੇ ਸ਼ਹਿਰ, ਤੇ ਅਸੀਂ ਉੱਥੇ ਚੱਲੀਆਂ ਤੇ ਅਸੀਂ ਮੁੜ ਆਉਣਾ ਦੋ ਤਿੰਨਾਂ ਘੰਟਿਆਂ ਨੂੰ, ਚਾਰਾਂ ਨੂੰ ਮੁੜ ਆਵਾਂਗੀਆਂ, ਤੇ ਤੁਸੀਂ ਐਵੇਂ ਨਾ ਘਰੇ ਆਓ ਨਾ ਕਰਿਓ, ਆ ਨਾ ਕਰਿਓ, ਚਾਹ ਚੂ ਬਣਾ ਕੇ ਪੀ ਲਿਓ। ਤੇ ਦੇਖੋ ਇਹ ਬੰਦਾ ਕਹਿੰਦਾ ਕੋਈ ਗੱਲ ਨਹੀਂ ਭਾਈ, ਮੈਂ ਵੀ ਕੋਈ ਨਾ ਕੋਈ ਕੰਮ ਕਾਰ ਕਰਨਾ ਹੁੰਦਾ, ਤੇ ਚੱਲ ਤੂੰ ਚਲੀ ਗਈ ਤੇ ਹੁਣ ਮੈਂ ਆਪਣਾ ਕਰ ਲਾਂਗਾ। ਹੁਣ ਦੇਖੋ ਸਾਰੇ ਨਹੀਂ ਔਰਤ ਤੇ ਮਰਦ ਮਾੜੇ ਹੁੰਦੇ, ਇੱਕ ਦੂਜੇ ਨੂੰ ਗਲਤ ਸਮਝਦੇ, ਪਰ ਕੁਝ ਕੁ ਇਸੇ ਤਰ੍ਹਾਂ ਹੀ ਹੁੰਦਾ ਵੀ ਔਰਤਾਂ ਦੀ ਜ਼ਿਆਦਾ ਚੱਲਣ ਲੱਗ ਪੈਂਦੀ। ਲੜਕੀ ਦੀ ਲੱਤ ਦੁਖਦੀ ਸੀ ਤੇ ਇਹਦਾ ਅੱਜ ਕੈਂਸਲ ਹੋ ਗਿਆ, ਇਹ ਵਾਪਸ ਆ ਗਈ। ਇਹਨੇ ਆਪਣੇ ਬਾਪੂ ਨੂੰ ਸਾਰੀ ਗੱਲਬਾਤ ਦੱਸੀ। ਬਾਪੂ ਕਹਿੰਦਾ ਫਿਰ ਤੇਰਾ ਕੀ ਦੋਸ਼ ਇਹਦੇ ਵਿੱਚ, ਤੂੰ ਐਂ ਕਰ, ਜਾ ਜਾ ਕੇ ਤੂੰ ਆਰਾਮ ਕਰ ਲੈ। ਤੇ ਜਦੋਂ ਇਹ ਹੁਣ ਆਰਾਮ ਕਰਨ ਗਈ, ਹੁਣ ਦੇਖੋ ਕਹਾਣੀ ਕਿੱਧਰੋਂ ਕਿੱਧਰ ਨੂੰ ਜਾਂਦੀ। ਜਿਵੇਂ ਆਪਾਂ ਟਾਈਟਲ ਲਿਖਦੇ ਹੁੰਦੇ ਆ ਨਾ ਵੀ ਬਿਨਾਂ ਕਸੂਰ ਜਾਣੇ ਕਿਸੇ ਨੂੰ ਮਾੜਾ ਨਾ ਕਹੋ। ਔਰਤ ਨੇ ਰੰਗੇ ਹੱਥੀਂ ਫੜਿਆ ਆਪਣੇ ਪਤੀ ਨੂੰ ਪ੍ਰੇਮਿਕਾ ਦੇ ਨਾਲ। ਆ ਦੇਖੋ ਉਹ ਕਹਾਣੀ ਹੁਣ ਸ਼ੁਰੂ ਹੋਣੀ ਹੈ। ਤੇ ਆ ਦੇਖੋ ਆ ਔਰਤ ਨੂੰ ਇਹਨੂੰ ਫੋਨ ਆ ਗਿਆ ਬੱਸ ਸਟੈਂਡ ਤੇ ਖੜੀ ਨੂੰ ਵੀ ਇਹਨੇ ਜਿੱਥੇ ਜਾਣਾ ਸੀ ਤੇ ਉਹ ਸਾਰਾ ਕੁਝ ਕੈਂਸਲ ਹੋ ਗਿਆ। ਤੇ ਜਦੋਂ ਕੈਂਸਲ ਹੋ ਗਿਆ, ਹੁਣ ਇਹ ਦੇਖੋ ਇਹ ਵਿਚਾਰੀ ਅੱਡੇ ਤੇ ਖੜੀ ਹੈ, ਤਿਆਰ ਬਰ ਤਿਆਰ ਹੋ ਕੇ ਆਈ, ਪਰ ਘਰੇ ਵੀ ਇਹ ਜਿਵੇਂ ਗੁੱਸੇ ਗਿੱਲੇ ਜਿਹਾ ਨਾਲ ਆਈ ਸੀ। ਤੇ ਆ ਦੇਖੋ ਹੋਇਆ ਕਿ ਇਹਦਾ ਅੱਗੋਂ ਵੀ ਕੈਂਸਲ ਹੋ ਗਿਆ। ਜਿਵੇਂ ਕਹਿੰਦੇ ਨਾ ਵੀ ਅਗਲੇ ਨੂੰ ਪਿਆ ਪਿਛਲਾ ਵੀ ਕੁੱਤੀ ਲੈ ਗਈ, ਕਈ ਵਾਰੀ ਐਂ ਵੀ ਹੋ ਜਾਂਦਾ। ਆ ਦੇਖੋ ਇਹਨੇ ਫਿਰ ਆਪਣੇ ਘਰੇ ਫੋਨ ਲਾਇਆ ਆਪਣੇ ਬੰਦੇ ਨੂੰ ਵੀ ਮੈਨੂੰ ਆਣ ਕੇ ਲੈ ਜਾਓ। ਹੁਣ ਕਈ ਵਾਰੀ ਸਾਡਾ ਕੋਈ ਫੋਨ ਨਾ ਚੱਕੇ ਤੇ ਆਪਾਂ ਨੂੰ ਲੱਗਦਾ ਵੀ ਜਾਣ ਬੁੱਝ ਕੇ ਨਹੀਂ ਚੱਕ ਰਿਹਾ। ਗੱਲ ਕਈ ਵਾਰੀ ਹੋਰ ਹੁੰਦੀ ਹੈ। ਕਹਿੰਦੀ ਰਿਕਸ਼ੇ ਵਾਲੇ ਨੂੰ ਦਸ ਰੁਪਏ ਦਿੰਨੇ ਆ, ਕਲੋਨੀ 'ਚ ਛੱਡ ਦੇਵੇਗਾ। ਤੇ ਆ ਹੁਣ ਵੇਖੋ ਗੁਆਂਢਣ ਔਰਤ ਇਹ ਆਈ ਤੇ ਇਹਨੇ ਆਣ ਕੇ ਬੰਦੇ ਨੂੰ ਪੁੱਛਿਆ ਵੀ ਆਂਟੀ ਜੀ ਕਿੱਥੇ ਨੇ, ਤੇ ਉਹਨਾਂ ਨੂੰ ਮਿਲਣਾ ਸੀ, ਉਹ ਜਿਹੜੀ ਡੈਥ ਹੋਈ ਸੀ ਅਸੀਂ ਵੀ ਉਹਨਾਂ ਦੇ ਨਾਲ ਡਿਸਕਸ ਕਰਨੀ ਸੀ ਤੇ ਮੰਮੀ ਨੇ ਬੁਲਾਇਆ ਸੀਗਾ। ਤੇ ਇਹ ਹੁਣ ਕੁੜੀ ਜਿਹੜੀ ਆ ਨੌਜਵਾਨ ਸੀ ਤੇ ਇਹ ਬੰਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ ਜਿਵੇਂ ਜਿਹਦੇ ਕੰਮ ਦੇ ਵਿੱਚ ਇਹਨਾਂ ਡਿਸਕਸ ਕਰਨੀ ਸੀ। ਤੇ ਆਹ ਔਰਤ ਜਦੋਂ ਆਈ ਨਾ, ਇਹ ਕਿਉਂ ਆ ਗਈ? ਕਿਉਂਕਿ ਇਹਦਾ ਵੀ ਕੈਂਸਲ ਹੋ ਗਿਆ। ਇਹਦਾ ਪਤੀ ਹੈਰਾਨ ਹੋ ਗਿਆ ਇਹਨੂੰ ਵੇਖ ਕੇ, ਕਹਿੰਦਾ ਵੀ ਤੂੰ ਤੇ ਸ਼ਾਮ ਨੂੰ ਆਉਣਾ ਸੀ, ਕੀ ਗੱਲ ਹੋ ਗਈ? ਤੇ ਹੁਣ ਦੇਖੋ ਆ ਕੁੜੀ ਨਾਲ ਇਹਨੇ ਗੱਲਾਂ ਬਾਤਾਂ ਕੀਤੀਆਂ, ਕੁੜੀ ਸੁੰਦਰ ਸੀ, ਇਹਨੇ ਗੱਲਾਂ ਬਾਤਾਂ ਕੀਤੀਆਂ ਤੇ ਇਹ ਹੁਣ ਗੁੱਸਾ ਬਹੁਤ ਇਹਨੂੰ ਚੜ੍ਹ ਗਿਆ। ਇਹਦੇ ਮਨ ਦੇ ਵਿੱਚ ਇਹ ਆ ਗਈ ਵੀ ਇਹ ਮੈਂ ਝਟਕ ਬਿੰਦ ਗਈ ਤੇ ਇਹਨੇ ਮਗਰੋਂ ਜਨਾਨੀਆਂ ਬੁਲਾ ਲਈਆਂ, ਕੁੜੀ ਨੂੰ ਬੁਲਾ ਲਿਆ ਗਲਤ ਕੰਮ ਕਰਨ ਵਾਸਤੇ। ਤੇ ਜਦੋਂ ਆਹ ਗੱਲਬਾਤ, ਹੁਣ ਬਿਨਾਂ ਕਸੂਰ ਜਾਣੇ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਈ ਵਾਰੀ ਅੱਖਾਂ ਵੇਖਿਆਂ ਵੀ ਸੱਚ ਝੂਠ ਹੋ ਜਾਂਦਾ। ਇਸ ਕਰਕੇ ਕਹਿੰਦੇ ਨੇ ਗੱਲ ਸੋਚ ਸਮਝ ਕੇ ਕਰਿਆ ਕਰੋ ਤੇ ਆਪਣੇ ਪਰਿਵਾਰ ਤੇ ਵਿਸ਼ਵਾਸ ਵੀ ਰੱਖਿਆ ਕਰੋ, ਕਿਉਂਕਿ ਸਾਰੀ ਦੁਨੀਆ ਮਾੜੀ ਨਹੀਂ ਹੁੰਦੀ। ਜਦੋਂ ਇਹ ਨਾ ਟਲੀ ਵੀ ਤੂੰ ਐਂ ਕਰਦਾ, ਤੂੰ ਉਹਨੇ ਸਮਝਾਇਆ ਨਾ ਸਮਝੀ, ਕਹਿੰਦੀ ਤੂੰ ਝੂਠ ਬੋਲਦਾ, ਮੈਂ ਕਿਵੇਂ ਸੱਚ ਮੰਨਾਂ?
ਤੇ ਫਿਰ ਇਹ ਬੰਦਾ ਜਦੋਂ ਇਹਨੂੰ ਅੰਦਰ ਬਾਹੋਂ ਫੜ ਕੇ ਲੈ ਗਿਆ ਗੁੱਸੇ ਦੇ ਨਾਲ, ਤੇ ਇਹਨੇ ਕਿਹਾ ਵੀ ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਹੈ, ਆਹ ਕੁੜੀ ਤੇਰੀ ਧੀ ਕਦੋਂ ਦੀ ਆ ਕੇ ਬੈਠੀ ਹੋਈ ਹੈ, ਆਪਣੀ ਬੇਟੀ ਇਹ ਇਹ ਇਹਦੇ ਤੇ ਨਹੀਂ ਤੈਨੂੰ ਵਿਸ਼ਵਾਸ ਵੀ ਇਹ ਇੱਥੇ ਬੈਠੀ ਹੋਈ ਹੈ ਤੇ ਮੈਂ ਆਪਣੀ ਜਵਾਨ ਧੀ ਦੇ ਕੋਲੇ ਇਹੋ ਜਿਹੇ ਕਰਮ ਕਰਨ ਲੱਗ ਪਵਾਂਗਾ, ਕੁੜੀਆਂ ਨੂੰ ਬੁਲਾਵਾਂਗਾ। ਜਦੋਂ ਇਹਨੇ ਸਾਰੀ ਗੱਲਬਾਤ ਸੁਣੀ, ਫਿਰ ਇਹਦਾ ਦਿਮਾਗ ਸ਼ਾਂਤ ਹੋਇਆ, ਕਿਉਂਕਿ ਉੱਥੋਂ ਵੀ ਜਵਾਬ ਮਿਲ ਗਿਆ ਸੀ। ਕਈ ਵਾਰੀ ਬੰਦੇ ਦਾ ਗੁੱਸਾ ਕਿਤੇ ਹੋਰ ਹੁੰਦਾ ਤੇ ਬਣਾ ਬੰਦਾ ਹੋਰ ਹੀ ਲੈਂਦਾ। ਇਸ ਕਰਕੇ ਕਹਿੰਦੇ ਨੇ ਗੁੱਸੇ ਤੇ ਕੰਟਰੋਲ ਕਰਿਆ ਕਰੋ। ਜ਼ੁਬਾਨ ਚੋਂ ਨਿਕਲੇ ਜਿਹੜੇ ਬਚਨ ਨੇ ਉਹ ਵਾਪਸ ਨਹੀਂ ਆਉਂਦੇ। ਬੋਲਣ ਲੱਗੇ ਸੋਚਿਆ ਕਰੋ ਵੀ ਅਗਲੇ ਨੂੰ ਵੀ ਦੁੱਖ ਹੁੰਦਾ, ਹਰ ਇੱਕ ਦਾ ਦਿਲ ਹੁੰਦਾ। ਇਹਨੇ ਫਿਰ ਬੰਦੇ ਤੋਂ ਵੇਖੋ ਕਿਵੇਂ ਗਿੜਗੜਾਈ, ਮਾਫੀਆਂ ਮੰਗੀਆਂ, ਮਾਫ ਨਹੀਂ ਸੀ ਕਰਦਾ। ਤੇ ਫਿਰ ਜਿਵੇਂ ਜਨਾਨੀ ਲਾਲਾ ਲੀਚੀ ਲਾ ਲੈਂਦੀ ਹੈ, ਬੰਦਿਆਂ ਨੂੰ ਆਖੇ ਲੱਗਣਾ ਹੀ ਪੈਂਦਾ ਵੀ ਘਰ ਦੇ ਵਿੱਚ ਤੇ ਬਾਹਰ ਜਿੱਡਾ ਮਰਜ਼ੀ ਸ਼ੇਰ ਹੋਵੇ ਬੰਦਾ, ਪਰਿਵਾਰ ਇੱਕ ਔਰਤ ਹੀ ਚਲਾ ਸਕਦੀ ਹੈ। ਬੰਦਾ ਇਸ ਗੱਲ ਨੂੰ ਸਮਝਿਆ, ਇਹਨੇ ਔਰਤ ਨੂੰ ਮਾਫ ਕਰ ਦਿੱਤਾ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਦੇਖੋ, ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਇਹਨਾਂ ਨੂੰ ਇਹਨਾਂ ਨੂੰ ਸ਼ੇਅਰ ਵੀ ਕਰਿਆ ਕਰੋ। ਕਈਆਂ ਲੋਕਾਂ ਦੀ ਜਾਨ ਬਚ ਜਾਂਦੀ ਹੈ, ਕਈਆਂ ਲੋਕਾਂ ਨੂੰ ਸਿੱਖਿਆ ਮਿਲਦੀ ਹੈ। ਵੀਡੀਓ ਵੇਖਣ ਵਾਸਤੇ ਧੰਨਵਾਦ ਜੀ।